ਸਤਿ ਸ਼੍ਰੀ ਅਕਾਲ ਮੁੜਾਬਾਦ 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 ਇਸ ਪੰਜਾਬੀ ਜੈ ਹਾਰੋਜ ਫਤਿਹ ਜੈ ਹਾਰੋਜ ਪਾਕਿਸਤਾਨ ਮੁੜਾਬਾਦ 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 ਮੈਂ ਰਮਨ ਕੁਮਾਰ ਸ਼ਾੜਾ ਪੰਜਾਬ ਸੈਕਟਰੀ ਭਾਜਪਾ ਪਾਰਟੀ ਨੂੰ ਮਾਰਸ ਹੈ ਅੱਜ ਪੁੱਟਾ ਫੁਕੇ ਗਿਆ ਜੀ ਪਾਕਿਸਤਾਨ ਦਾ ਅੱਤਵਾਦ ਦਾ ਜਿਹੜਾ ਕੱਲ ਕੰਮ ਪੁਲਵਾਮਾ ਚ ਹੋਇਆ ਵਾ ਜਿਹੜੇ ਸਾਡੇ ਲੋਕਾਂ ਨੂੰ ਉਹਨਾਂ ਦੇ ਨਾਂ ਪੁੱਛ-ਪੁੱਛ ਕੇ ਮਾਰਿਆ ਗਿਆ ਵਾ ਉਹਦੇ ਬਿਹਾਵ ਤੇ ਸਾਰੇ ਇਕੱਠੇ ਹੋਏ ਆ ਹਿੰਦੂ ਸਮਾਜ ਇਕੱਠਾ ਹੋਇਆ ਵਾ ਸਾਰਾ ਦੇਸ਼ ਦੁਖੀ ਹੈਗਾ ਵਾ ਇਹ ਕੀ ਹੋ ਰਿਹਾ ਦੇਸੀ ਕਦੀ ਇਹ ਕੰਮ ਹੋ ਰਿਹਾ ਪੱਛਮ ਬੰਗਾਲ ਦੇ ਕਦੀ ਕੰਮ ਕਸ਼ਮੀਰ 'ਚ ਹੋ ਰਿਹਾ ਵਾ ਹਿੰਦੂ ਕਿਸੇ ਵੀ ਜਗ੍ਹਾ ਤੇ ਸੇਫ ਨਹੀਂ ਹੈਗਾ ਬਾਹਰ ਦੇ ਲੋਕ ਜਿਹੜੇ ਆ ਜਿਹੜੀ ਬਾਹਰ ਦੇ ਲੱਗੇ ਕੰਟਰੀਆਂ ਦੇ ਲੱਗਦੀਆਂ ਵਾ ਉਹ ਵੀ ਸਾਡੇ ਤੇ ਹਮਲੇ ਕਰਦੇ ਪਈਆਂ ਵਾ ਜਿਹੜੇ ਸਾਡੇ ਦੇਸ਼ਗਦਰ ਬੈਠੇ ਆ ਉਹ ਵੀ ਹਮ ਤੰਗ ਕਰਦੇ ਪਏ ਆ ਇਸ ਲਈ ਸਾਰੇ ਹਿੰਦੁਸਤਾਨ ਨੂੰ ਸਾਰੇ ਭਾਰਤੀਆਂ ਨੂੰ ਜਿਹੜੇ ਦੇਸ਼ ਨਾਲ ਪਿਆਰ ਕਰਦੇ ਨੇ ਉਹਨਾਂ ਨੂੰ ਇਕੱਠਾ ਹੋਣਾ ਪਏਗਾ ਉਹਨਾਂ ਨੂੰ ਇਹਨਾਂ ਲੋਕਾਂ ਦੇ ਖਿਲਾਫ ਖੜਾ ਹੋਣਾ ਪਏਗਾ ਆਪਣੇ ਕਾਰੋਬਾਰ ਛੱਡ ਕੇ ਇਹਨਾਂ ਦੇ ਲੋਕਾਂ ਦੇ ਮਗਰ ਜਾਣਾ ਪਏਗਾ ਤਾਂ ਕਿ ਅਸੀਂ ਇਹਨਾਂ ਨੂੰ ਬਚ ਸਕੀਏ ਆਪਣੇ ਬੱਚਿਆਂ ਨੂੰ ਆਪਣੇ ਆਮਲੇ ਭਵਿੱਖੇ ਨੂੰ ਆਮਲੀ ਤਰੀਕ ਨੂੰ ਬਿਤਾ ਸਕੀਏ ਕਿਵੇਂ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਪਰਦਰਸ਼ਨ ਇਹ ਤਾਂ ਸਿਰਫ ਅਸੀਂ ਤਖਾਨੇ ਪਏ ਆ ਅਸੀਂ ਸਰਕਾਰ ਨੂੰ ਜਗਾਨੇ ਪਏ ਅਸੀਂ ਲੋਕਾਂ ਨੂੰ ਜਗਾਨੇ ਪਏ ਆ ਕਿ ਜੋ ਸਾਡੇ ਨਾਲ ਹੋ ਰਿਹਾ ਵਾ ਅੱਖਾਂ ਖੋਲ ਕੇ ਦੇਖੋ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਵਾ ਕਾਂਗਰਸ ਆ ਆਮ ਆਦਮੀ ਪਾਰਟੀ ਆ ਟੀਐਮ ਜਿਹੜੀਆਂ ਵੀ ਪਾਰਟੀਆਂ ਵਾ ਉਹ ਸਿਰਫ ਆਪਣੇ ਵੋਟ ਬੈਂਕ ਲਈ ਕੰਮ ਕਰਦੀਆਂ ਵਾ ਉਹਨਾਂ ਦਾ ਕੋਈ ਮਤਲਬ ਨਹੀਂ ਆ ਤਿੰਦੂ ਐਵੇਂ ਮਰਦੇ ਪਏ ਆ ਜਿਵੇਂ ਕਿ ਕੀੜੇ ਮਕੋੜੇ ਹੋਏ ਆ ਇਹ ਕੰਡੀਸ਼ਨ ਸਾਡੀ ਹੋਈ ਪਈ ਆ ਸਾਡੀ ਆਮ ਵਾਲੀ ਪੀੜ੍ਹੀ ਕਿਵੇਂ ਸਰਵਾਈਵ ਕਰੇਗੀ ਸਾਡਾ ਦੇਸ਼ ਵੰਡਿਆ ਗਿਆ ਬਾਰ-ਬਾਰ ਵੰਡਿਆ ਗਿਆ ਤੇ ਹੁਣ ਫਿਰ ਉਸੇ ਸਟੇਜ ਤੇ ਆਂਨੇ ਪਏ ਆ ਉਨ ਉਦੋਂ ਦੀ ਸਰਕਾਰ ਦੀ ਕਿੰਨੀ ਕੀ ਜ਼ਿੰਮੇਵਾਰੀ ਆ ਉਹਦਾ ਉਹਦੇ ਉਹਨੂੰ ਤੁਸੀਂ ਕਿਵੇਂ ਦੇਖਦੇ ਜੋ ਸਰਕਾਰ ਦੇਖੋ ਜੀ ਉਹ ਸਰਕਾਰ ਤੇ ਅਹੀਂ ਦੇਖਦੇ ਆ ਜੰਮੂ ਤੇ ਕਸ਼ਮੀਰ ਜੰਮੂ ਵਿੱਚ ਵੀ ਸਰਕਾਰ ਬਣੀ ਆ ਉਹ ਸਹੀ ਮੈਨੇਜ ਉਹ ਭਾਰਤੀ ਜਨਤਾ ਪਾਰਟੀ ਦੀ ਬਣੀ ਆ ਤੇ ਕਸ਼ਮੀਰ ਸਰਕਾਰ ਵੀ ਬਣੀ ਆ ਕਸ਼ਮੀਰ ਵਿੱਚ ਜਿਹੜੀ ਆ ਉਹ ਮੁਸਲਮਣ ਦੀ ਵੋਟ ਆ ਉਹ ਭਾਰਤੀ ਜਨਤਾ ਪਾਰਟੀ ਨਹੀਂ ਪੈਂਦੀ ਉਹ ਪੈਂਦੀ ਕਿਨੂੰ ਆ ਉਹ ਪੈਂਦੀ ਜਿਹਹਾਦ ਲੋਕ ਚਾਹੁੰਦੇ ਨੇ ਕਿ ਜਿਹੜਾ ਕਸ਼ਮੀਰ ਆ ਉਹ ਆਟ ਹੋ ਜੇ ਪਰ ਪਾਕਿਸਤਾਨ ਨੂੰ ਚਾਹੁੰਦਾ ਹੈ ਉਹ ਬੰਗਲਾਦੇਸ਼ ਨੂੰ ਚਾਹੁੰਦਾ ਵਾ ਪਰ ਸਾਨੂੰ ਹਿੰਦੂਆਂ ਨੂੰ ਜਿਹੜਾ ਵਾ ਉਹ ਕੱਢ ਕੱਢ ਕੇ ਮਾਰੇ ਗਏ 90 ਵਿੱਚ ਮਾਰੇ ਗਏ ਤੇ ਹੁਣ ਜਿਹੜੀ 90 ਜਿਹੜੇ ਲੋਕੀ ਭੁੱਲ ਗਏ ਆ ਜਿਹੜੇ ਨਵੀਂ ਪੀੜ੍ਹੀ ਉੱਠੀ ਆ ਜਿਹਨੂੰ ਦੇਖਦਾ ਪਿਆ ਵਾ ਕੀ ਆ ਕੰਮ ਹੋ ਰਿਹਾ ਉਹ ਸਾਹਮਣੇ ਦੇਖਣ ਜਿਹੜੇ ਝੂਠ ਸਮਝਦੇ ਆ ਕਿ ਹਿੰਦੂਆਂ ਨਾਲ ਕੀ ਕੀ ਹੋ ਰਿਹਾ ਉਹਨਾਂ ਆਈਡੈਂਟੀ ਪੁੱਛ ਕੇ ਮਾਰੇ ਜਾ ਰਹੇ ਆ